ਕਹਿੰਦਾ ਮੈਂ ਹੀ ਸਭ ਕੁਝ ਬਣਾ ਲੈਣਾ ਇਹਦੇ ਤੇ। ਹਾਂਜੀ, ਟਰੰਪ ਨੇ ਹੀ ਇਹ ਕੀਤਾ ਤੇ ਟਰੰਪ ਨਾਲੇ ਕਹਿੰਦਾ ਸੀ ਵੀ ਮੈਂ ਤਾਂ ਅੱਜ ਕਹਿ ਰਿਹਾ ਸੀਗਾ, ਉਹ ਪਿੱਠੂ ਜਿਹੜਾ ਹੈਗਾ ਪਾਕਿਸਤਾਨ ਦਾ ਤੁਹਾਡਾ ਆਪਣਾ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ, ਕਹਿੰਦਾ ਭਈ ਆਹ ਜਿਹੜੀ ਕਹਿੰਦਾ ਅੱਗੇ ਸੱਤ ਜੰਗਾਂ 'ਚ ਤੁਸੀਂ ਜਿਹੜੀ ਸ਼ਾਂਤੀ ਕਰਾਈ ਤੇ ਆਹ ਗਾਜ਼ਾ ਵਾਲੀ ਅੱਠਵੀਂ ਜੰਗ ਜਿਹੜੀ ਹੈ ਨਾ ਇਹ ਕੀਤੀ ਆ, ਤੇ ਮੈਂ ਤੁਹਾਡਾ ਨਾਂ ਜਿਹੜਾ ਰਹਿ ਗਿਆ ਵਿੱਚ ਹੀ ਨਾਂ ਤੁਹਾਡਾ ਜਿਹੜਾ ਨਾ ਉਹ ਨੋਬਲ ਪ੍ਰਾਈਜ਼ ਦੇ ਲਈ ਜਿਹੜਾ ਪੀਸ ਨੋਬਲ ਪ੍ਰਾਈਜ਼ ਲਈ ਪ੍ਰਪੋਜ਼ ਕਰਦਾ। ਦੁਨੀਆ ਦਾ ਨਸਲ ਪ੍ਰਸਤ ਸਭ ਤੋਂ ਜ਼ਿਆਦਾ ਆਦਮੀ, ਹਾਂਜੀ, ਜਿਹੜਾ ਪਤਾ ਨਹੀਂ ਰੱਬ ਨੇ ਕਿਉਂ, ਅੱਲਾ ਨੇ ਕਿਉਂ ਇਸ ਤਰ੍ਹਾਂ ਬੰਦਾ ਭੇਜਿਆ ਨੇਤਨਯਾਹੂ, ਉਹ ਕਹਿੰਦਾ ਵੀ ਨਹੀਂ, ਅਸੀਂ ਜਿਹੜੀਆਂ ਸ਼ਰਤਾਂ ਰੱਖੀਆਂ ਸੀ ਉਹ ਜਿੰਨਾ ਚਿਰ ਪੂਰਤੀ ਨਹੀਂ ਹੋਈ ਓਨਾ ਚਿਰ ਅਸੀਂ ਇਹਨੇ ਮੰਨਣ ਯੋਗ ਨਹੀਂ ਗਾ, ਅਸੀਂ ਇਹਨੂੰ ਮੰਨਦੇ ਨਹੀਂ। ਉਹਨਾਂ ਲੋਕਾਂ ਜਿਹੜੇ ਭੁੱਖੇ ਲੋਕ ਮਰ ਰਹੇ ਨੇ, ਜਿਨ੍ਹਾਂ ਬੱਚਿਆਂ ਨੂੰ ਕੋਈ ਦਵਾਈ ਨਹੀਂ, ਕੋਈ ਪਾਣੀ ਨਹੀਂ, ਪਿੰਜਰ ਹੋਏ ਬੱਚੇ ਘਰਾਂ 'ਚ ਬੈਠੇ, ਔਰਤਾਂ ਬੈਠੀਆਂ, ਹਾਂਜੀ, ਬੰਦਿਆਂ ਬੱਚਿਆਂ ਦੇ ਜਿਹੜੇ ਜਿਹੜੇ ਕੋਈ ਕੱਟਿਆ ਜਾਂਦਾ, ਜਿੱਥੇ ਸੱਟਾਂ ਲੱਗੀਆਂ, ਗੋਲੀਆਂ ਵੱਜੀਆਂ ਜਾਂ ਛਰੇ ਵੱਜੇ ਨੇ, ਉਹਨਾਂ ਨੂੰ ਜਿਸ ਤਰ੍ਹਾਂ ਜਲਾਦ ਜਿਹੜਾ ਕੱਟਦਾ ਨਾ, ਕੋਈ ਬੱਕਰੇ ਨੂੰ ਕੱਟਦਾ ਜਾਂ ਹੋਰ, ਤੇ ਉਹਨਾਂ ਦੇ ਅੰਗ ਜਿਹੜੇ ਕਿਸ ਤਰ੍ਹਾਂ ਮਾਰ ਮਾਰ ਕੇ ਕੜਲ ਕੜਲ ਕੱਟਦਾ, ਉਹ ਤਾਂ ਉੱਥੇ ਉਹਨਾਂ ਨੂੰ ਵਿੱਚ ਐਨਸਥੀਸੀਆ ਦੇਣ ਲਈ ਕੋਈ ਚੀਜ਼ ਹੈ ਨਹੀਂ।
ਕਿ ਪੰਜ ਕਰੋੜ ਪੰਜਾਹ ਲੱਖ ਟਨ ਮਲਬਾ ਜਿਹੜਾ ਨਾ ਉੱਤੇ ਇਨਫਰਾਸਟ੍ਰਕਚਰ ਟੁੱਟਿਆ ਭੱਜਿਆ, ਮਤਲਬ ਪੰਜ ਕਰੋੜ ਪੰਜਾਹ ਲੱਖ ਟਨ ਉਹ ਜਿਹੜਾ ਹੈ ਉਹ ਮਲਬਾ ਪਿਆ। ਸਤਿ ਸ੍ਰੀ ਅਕਾਲ ਸਾਰੇ ਵੇਖਣ ਵਾਲਿਆਂ ਨੂੰ, ਤੇ ਅਸੀਂ Punjab TV twenty four seven ਤੋਂ ਅੱਜ ਤੁਹਾਡੇ ਨਾਲ ਪ੍ਰੋਗਰਾਮ ਲੈ ਕੇ ਆਏ ਹਾਂ ਤੇ ਸਾਡੇ ਨਾਲ ਕਾਹਲੋਂ ਸਾਹਿਬ ਵੀ ਮੌਜੂਦ ਹੋਣਗੇ ਤੇ ਉਹਨਾਂ ਕੋਲੋਂ ਵੀ ਅਸੀਂ ਪੁੱਛਣੇ ਆ। ਤੇ ਅਸੀਂ ਅੱਜ ਗੱਲ ਕਰਾਂਗੇ ਗਜ਼ਾ ਦੇ ਮੌਜ਼ੂ ਤੇ, ਹਮਾਸ ਦੇ ਮੌਜ਼ੂ ਤੇ, ਇਸਰਾਈਲ ਦੇ ਮੌਜ਼ੂ ਤੇ, ਤੇ ਉਹ ਅਮਨ ਮੁਆਹਿਦਾ ਜਿਹੜਾ ਹੋਇਆ ਹੈ, ਜਿਹਦੇ ਵਿੱਚ ਅੱਜ ਜਿਹੜਾ ਉਹ ਫਿਰ ਸੁਣਿਆ ਕਿ ਉਹਦੀ ਖਿਲਾਫ ਵਰਜ਼ੀ ਹੋ ਰਹੀ ਹੈ, ਤੇ ਉਸ ਦੇ ਵਿੱਚ ਜਿਨ੍ਹਾਂ ਲੋਕਾਂ ਵੀ ਜਿਨ੍ਹਾਂ ਕੰਟਰੀਆਂ ਨੇ ਪਾਰਟੀਸਪੇਟ ਕੀਤਾ ਹੈ ਔਰ ਜਿਹਨੇ ਇਹ ਮੁਆਹਿਦਾ ਕਰਾਇਆ, ਉਹਦੀ ਵੀ ਕ੍ਰੈਡੀਬਿਲਿਟੀ ਤੇ ਅੱਜ ਹਰਫ ਆਉਂਦਾ ਪਿਆ। ਤੇ ਮੈਂ ਕਾਹਲੋਂ ਸਾਹਿਬ ਤੋਂ ਪੁੱਛਾਂਗਾ ਕਿ ਕਾਹਲੋਂ ਸਾਹਿਬ, ਤੁਹਾਡਾ ਇਸ ਮੁਆਹਿਦੇ ਦੇ ਮੁਤਲਕ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ?
ਵੜੈਚ ਸਾਹਿਬ, ਮੈਂ ਤਾਂ ਸ਼ੁਰੂ ਦੇ ਉੱਤੋਂ ਹੀ ਇਹਦੇ ਬਾਰੇ ਕਾਫੀ ਸਟੱਡੀ ਵੀ ਕੀਤੀ ਸੀ ਤੇ ਆਪਾਂ ਪਹਿਲਾਂ ਵੀ ਇਹਦੇ ਤੇ ਪ੍ਰੋਗਰਾਮ ਕੀਤਾ ਸੀਗਾ ਆਪਣੇ ਗਿੱਲ ਸਾਹਿਬ ਨਾਲ ਤੇ ਹੋਰ ਵੀ ਕਈ ਥਾਵਾਂ ਤੇ, ਤੇ I have written an article also. ਮੈਂ ਇਹਦੇ ਇਸ ਆਰਟੀਕਲ ਦਾ ਜਿਹੜਾ ਹੈਡਿੰਗ ਇਹ ਲਿਖਿਆ ਸੀ ਵੀ ਗਾਜ਼ਾ ਅੰਦਰ ਸ਼ਾਂਤੀ ਜਾਂ ਤੰਦੂਆ ਜਾਲ। ਇੱਕ ਤੰਦੂਆ ਸੁਣਿਆ ਨਾ ਪਹਿਲਾਂ ਵੀ ਸਾਡੇ ਛੱਪੜਾਂ ਵਿੱਚ ਜਿਹੜੇ ਪਿੰਡਾਂ 'ਚ ਜਾਂ ਵੱਡੀਆਂ ਇੱਕ ਐਸੀ ਮਤਲਬ ਹੁੰਦਾ ਇੱਕ ਐਸਾ ਜਾਨਵਰ, ਮਤਲਬ ਚੀਜ਼, ਜਾਨਵਰ ਨਹੀਂ, ਐਸੀ ਐਸਾ ਹੁੰਦਾ ਚੀਜ਼ ਮੱਛੀ ਵਾਂਗ ਜਿਹਦੀਆਂ ਬੜੀਆਂ ਲੰਮੀਆਂ ਹੁੰਦੀਆਂ ਨੇ ਲੱਤਾਂ ਬਾਹਾਂ, ਤੇ ਜਿਹੜਾ ਉਹਨਾਂ ਦੇ ਵਿੱਚ ਆ ਜੇ ਬੰਦਾ ਤੇ ਕੋਈ ਜਾਨਵਰ ਆ ਜੇ, ਉਹ ਬੰਦਾ ਆ ਜੇ ਤੇ ਉਹਨੂੰ ਫਿਰ ਉਹ 'ਚ ਕੈਚ ਕਰ ਲੈਂਦੇ ਤੇ ਬੰਦਾ ਮਰ ਜਾਂਦਾ, ਛੱਡਦੇ ਨਹੀਂ ਉਹ।
ਜੀ ਜੀ ਬਿਲਕੁਲ ਬਿਲਕੁਲ। ਹੂੰ
ਉਹ ਇਹ ਇਹ ਜਿਹੜੀ ਇਹਨਾਂ ਨੇ ਕੀਤਾ ਸੀਗਾ ਇਹ, ਕਿਉਂਕਿ ਇਹ ਜਿਹੜੀ ਸਰਮਾਏਦਾਰੀ ਜਿਹਨੇ ਸ਼ੁਰੂ ਕੀਤਾ ਸੀਗਾ ਇਹ ਕੰਮ, ਔਰ ਕੰਮ ਤਾਂ ਇਹਨਾਂ ਨੇ ਸ਼ੁਰੂ ਕੀਤਾ ਵੀ ਕਬਜ਼ਾ ਹੀ ਕਰ ਲੈਣਾ ਇਹਦੇ ਤੇ। ਹਾਂਜੀ, ਇਹਦੇ ਤੇ ਕਰਕੇ ਇਹ ਟਰੰਪ ਸਾਹਿਬ ਕਹਿੰਦੇ ਰਿਵੇਰੀਆ ਬਣਾ ਲੈਣਾ ਇੱਥੇ ਤੇ ਅਸੀਂ ਆਪਣਾ ਹੀ, ਟਰੰਪ ਕਹਿੰਦਾ ਮੈਂ ਹੀ ਸਭ ਕੁਝ ਬਣਾ ਲੈਣਾ ਇਹਦੇ ਤੇ। ਹਾਂਜੀ, ਟਰੰਪ ਨੇ ਹੀ ਇਹ ਕੀਤਾ ਤੇ ਟਰੰਪ ਨਾਲੇ ਕਹਿੰਦਾ ਸੀ ਵੀ ਮੈਂ ਤਾਂ ਅੱਜ ਕਹਿ ਰਿਹਾ ਸੀਗਾ ਉਹ ਪਿੱਠੂ ਜਿਹੜਾ ਹੈਗਾ ਪਾਕਿਸਤਾਨ ਦਾ ਤੁਹਾਡਾ ਆਪਣਾ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ, ਕਹਿੰਦਾ ਭਈ ਆਹ ਜਿਹੜੀ ਕਹਿੰਦਾ ਅੱਗੇ ਸੱਤ ਜੰਗਾਂ 'ਚ ਤੁਸੀਂ ਜਿਹੜੀ ਸ਼ਾਂਤੀ ਕਰਾਈ ਤੇ ਆਹ ਗਾਜ਼ਾ ਵਾਲੀ ਅੱਠਵੀਂ ਜੰਗ ਜਿਹੜੀ ਹੈ ਨਾ ਇਹ ਕੀਤੀ ਆ, ਤੇ ਮੈਂ ਤੁਹਾਡਾ ਨਾਂ ਜਿਹੜਾ ਰਹਿ ਗਿਆ ਵਿੱਚ ਹੀ ਨਾਂ ਤੁਹਾਡਾ ਜਿਹੜਾ ਨਾ ਉਹ ਨੋਬਲ ਪ੍ਰਾਈਜ਼ ਦੇ ਲਈ ਜਿਹੜਾ ਪੀਸ ਨੋਬਲ ਪ੍ਰਾਈਜ਼ ਲਈ ਪ੍ਰਪੋਜ਼ ਕਰਦਾ। ਹਾਂਜੀ, ਤੇ ਉਹ ਵਿੱਚੇ ਹੀ ਸਭ ਕੁਝ ਰਹਿ ਗਿਆ। ਤੇ ਇਹ ਦਰਅਸਲ ਜਦੋਂ ਇਹ ਸਮਝੌਤਾ ਕੀਤਾ, ਡੈਵਲ ਵਾਸ ਸਟੈਂਡਿੰਗ there, ਸ਼ੈਤਾਨ ਉਸ ਸਮੇਂ ਉੱਥੇ ਖੜਾ ਸੀ ਔਰ ਸ਼ੈਤਾਨ ਇਹ ਹੁਣ ਵੀ ਖੜਾ ਹੀ ਆ ਉੱਥੇ। ਔਰ ਸ਼ੈਤਾਨ ਜਿਹੜਾ ਹੈਗਾ ਹੁਣ ਤੁਸੀਂ ਜਿਹੜਾ ਮੈਂ ਅੱਜ ਵੀ ਪੜ੍ਹ ਰਿਹਾ ਸੀਗਾ ਕਿ ਉਹ ਜਿਹੜੇ ਵਾਪਸ ਕੀਤੇ ਨਾ ਲਾਸ਼ਾਂ ਵਾਪਸ ਕੀਤੀਆਂ ਤੇ ਵੀਹ ਜਿਹੜੇ ਆ ਜਿੰਦਾ ਜਿਹੜੇ ਲਾਸ਼ ਕੀਤੇ ਆ, ਉਹ ਲਾਸ਼ਾਂ ਇੱਕ ਦੋ ਜਿਹੜੀਆਂ ਨੇ ਨਾ ਉਹ ਇਹ ਹਮਸ ਦੇ ਡੀਐਨਏ ਟੈਸਟ ਕੀਤਾ ਤੇ ਕਹਿੰਦੇ ਵੀ ਹਮਸ ਦੇ ਉਹ ਲੜਾਕੂ ਸੀ ਜਿਹੜਾ ਜਿਹਦੀ ਲਾਸ਼ ਵਗੈਰਾ ਇੱਕ ਦੋ ਆ ਗਈਆਂ ਨੇ। ਉਹ ਜਿਹੜਾ ਹੈਗਾ ਵਾ ਦੁਨੀਆ ਦਾ ਨਸਲ ਪ੍ਰਸਤ ਸਭ ਤੋਂ ਜ਼ਿਆਦਾ ਆਦਮੀ, ਹਾਂਜੀ, ਜਿਹੜਾ ਪਤਾ ਨਹੀਂ ਰੱਬ ਨੇ ਕਿਉਂ, ਅੱਲਾ ਨੇ ਕਿਉਂ ਇਸ ਤਰ੍ਹਾਂ ਬੰਦਾ ਭੇਜਿਆ ਨੇਤਨਯਾਹੂ, ਉਹ ਕਹਿੰਦਾ ਵੀ ਨਹੀਂ, ਅਸੀਂ ਜਿਹੜੀਆਂ ਸ਼ਰਤਾਂ ਰੱਖੀਆਂ ਸੀ ਉਹ ਜਿੰਨਾ ਚਿਰ ਪੂਰਤੀ ਨਹੀਂ ਹੋਈ ਓਨਾ ਚਿਰ ਅਸੀਂ ਇਹਨੇ ਮੰਨਣ ਯੋਗ ਨਹੀਂ ਗਾ, ਅਸੀਂ ਇਹਨੂੰ ਮੰਨਦੇ ਨਹੀਂ। ਔਰ ਇਹ ਵੀ ਜਿਸ ਤਰ੍ਹਾਂ ਤੁਸੀਂ ਚਿੰਤਾ ਜਤਾਈ ਆ, ਮੈਨੂੰ ਪਤਾ ਲੱਗਾ ਵੀ ਠਾਹ ਠੂਹ ਵੀ ਦੋਵਾਂ ਚੌਹਾਂ ਥਾਵਾਂ ਦੇ ਉੱਤੇ ਉਹਨਾਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਸ਼ਾਂਤੀ ਸਮਝੌਤਾ ਜਿਹੜਾ ਗੋਲੀਬੰਦੀ ਜਿਹੜੀ ਆ ਉਹਨੂੰ ਵੀ ਤੋੜਿਆ ਹੈਗਾ। ਤੇ ਜਿਹੜੀ ਸਪਲਾਈ ਵੀ ਉਹਨੇ ਕੱਲ੍ਹ ਕਿਹਾ ਵੀ ਅਸੀਂ ਜਿਹੜੀ ਸਪਲਾਈ ਕਰਨੀ ਆ ਲੋਕਾਂ ਨੂੰ, ਭੁੱਖੇ ਮਾਰਿਆ ਲੋਕ, ਉਹ ਤਾਂ ਉਹ ਤਾਂ ਜਾਣਬੁੱਝ ਕੇ ਜਿਹੜੀ ਆ ਸਾਰਾ ਸਰਮਾਏਦਾਰੀ ਸਾਰੀ। ਔਰ ਮੈਂ ਤੇ ਹੈਰਾਨ ਆ ਚੀਨ ਤੇ ਜਿਹੜਾ ਰਸ਼ੀਆ ਇਹਦੇ ਵੀ ਹੱਥ ਬੱਝੇ ਆ ਪਿੱਛੋਂ, ਉਹਨਾਂ ਲੋਕਾਂ ਜਿਹੜੇ ਭੁੱਖੇ ਲੋਕ ਮਰ ਰਹੇ ਨੇ, ਜਿਨ੍ਹਾਂ ਬੱਚਿਆਂ ਨੂੰ ਕੋਈ ਦਵਾਈ ਨਹੀਂ, ਕੋਈ ਪਾਣੀ ਨਹੀਂ, ਪਿੰਜਰ ਹੋਏ ਬੱਚੇ ਘਰਾਂ 'ਚ ਬੈਠੇ, ਔਰਤਾਂ ਬੈਠੀਆਂ, ਹਾਂਜੀ, ਬੰਦਿਆਂ ਬੱਚਿਆਂ ਦੇ ਜਿਹੜੇ ਜਿਹੜੇ ਕੋਈ ਕੱਟਿਆ ਜਾਂਦਾ, ਜਿੱਥੇ ਸੱਟਾਂ ਲੱਗੀਆਂ, ਗੋਲੀਆਂ ਵੱਜੀਆਂ ਜਾਂ ਛਰੇ ਵੱਜੇ ਨੇ, ਉਹਨਾਂ ਨੂੰ ਜਿਸ ਤਰ੍ਹਾਂ ਜਲਾਦ ਜਿਹੜਾ ਕੱਟਦਾ ਨਾ, ਕੋਈ ਬੱਕਰੇ ਨੂੰ ਕੱਟਦਾ ਜਾਂ ਹੋਰ, ਉਹਨਾਂ ਦੇ ਅੰਗ ਜਿਹੜੇ ਕਿਸ ਤਰ੍ਹਾਂ ਮਾਰ ਮਾਰ ਕੇ ਕੜਲ ਕੜਲ ਕੱਟਦਾ, ਉਹ ਤਾਂ ਉੱਥੇ ਉਹਨਾਂ ਨੂੰ ਵਿੱਚ ਐਨਸਥੀਸੀਆ ਦੇਣ ਲਈ ਕੋਈ ਚੀਜ਼ ਹੈ ਨਹੀਂ ਗੀ। ਸੋ ਇਹ ਚੀਜ਼ਾਂ ਜਿਹੜੀਆਂ ਮੈਂ ਦੇਖ ਕੇ ਨਾ ਸਾਰੀਆਂ ਜਿਹੜੀਆਂ ਨੇ, ਇਹ ਇਹ ਮੈਨੂੰ ਇੰਝ ਲੱਗਦਾ ਨਹੀਂ ਇਹਨਾਂ ਦੀ ਦੇ ਮੈਂ ਤਾਂ ਉੱਦਣ ਵੀ।
ਜੀ ਕਰਨਲ ਸਾਹਿਬ, ਇਹ ਇਹ ਤੁਹਾਡੀ ਗੱਲ ਠੀਕ ਹੈ। ਮੈਂ ਸਮਝਣਾ ਕਿ ਇਹ ਕੋਲਿਆਂ ਦੀ ਦਲਾਲੀ 'ਚ ਹੱਥ ਕਾਲੇ, ਇਸ ਕੰਮ ਦਾ ਅੰਜਾਮ ਇਹ ਹੀ ਹੋਣਾ ਸੀ। ਇਹ ਹਰ ਸ਼ਖਸ ਨੂੰ ਪਤਾ ਹੈ ਤੇ ਹਰ ਬੰਦੇ ਨੂੰ ਪਤਾ ਹੈ ਤੇ ਹਰ ਬੰਦੇ ਨੇ ਜਿਹਦੇ ਵਿੱਚ ਉਹਦੇ ਵਿੱਚ ਹਿੱਸਾ ਲਿਆ। ਤੇ ਬਾਕੀ ਤੁਹਾਂ ਪ੍ਰਾਈਮ ਮਿਨਿਸਟਰ ਪਾਕਿਸਤਾਨ ਦਾ ਜ਼ਿਕਰ ਕੀਤਾ ਹੈ, ਸ਼ਹਿਬਾਜ਼ ਸ਼ਰੀਫ ਸਾਹਿਬ ਦਾ, ਕਿ ਉਹਨਾਂ ਨੇ ਉੱਥੇ ਜਿਸ ਤਰ੍ਹਾਂ ਉਹਦਾ ਉਹਨਾਂ ਦਾ ਹਾਲ ਤੇ ਪਾਕਿਸਤਾਨ ਦੇ ਅੰਦਰ ਵੀ ਕੋਈ ਇਸ ਤਰ੍ਹਾਂ ਹੀ ਹੈ ਕਿ ਇਸ ਟਾਈਮ ਪਾਕਿਸਤਾਨ ਦੀ ਕੋਈ ਨੜਿਨਵੇਂ ਪਰਸੈਂਟ ਜਿਹੜੀ ਆਵਾਮ ਹੈ, ਉਹਨਾਂ ਨੂੰ ਇਹੀ ਸਮਝਦੀ ਹੈ ਕਿ ਇਹ ਜਿਵੇਂ ਇੱਕ ਚੌਧਰੀ ਨੇ ਆਪਣੇ ਨਾਲ ਮਰਾਸੀ ਰੱਖਿਆ ਹੁੰਦਾ ਤੇ ਉਹ ਮਰਾਸੀ ਜਿਸ ਤਰ੍ਹਾਂ ਚੌਧਰੀ ਦੀਆਂ ਤਾਰੀਫਾਂ ਕਰਦਾ ਕਿ ਇਹ ਜਨਾਬ ਮੇਰੇ ਪਿੰਡ ਦੇ ਬੜੇ ਵੱਡੇ ਚੌਧਰੀ, ਇਹ ਜਨਾਬ ਇਹਨਾਂ ਦੀਆਂ ਇੰਨੇ ਕਿੱਲੇ ਜ਼ਮੀਨ, ਇਹਨਾਂ ਦੀ ਇੰਨੇ ਭੋਂ, ਇਹਨਾਂ ਦੇ ਇੰਨੇ ਜਿਹੜੇ ਨੇ ਮਵੇਸ਼ੀ, ਇਹਨਾਂ ਦੇ ਇੰਨੇ ਕਾਰੋਬਾਰ, ਇਹ ਬੜੇ ਚੰਗੇ ਨੇ, ਇਹ ਜ਼ਕਾਤ ਬੜੀ ਦਿੰਦੇ ਨੇ, ਇਹ ਬੜਾ ਰਹਿਮ ਦਿਲ ਬੜੇ ਨੇ। ਉਹਨੇ ਸਾਡੇ ਪ੍ਰਾਈਮ ਮਿਨਿਸਟਰ ਨੇ ਵਾਕਈ ਅੱਜ ਮਰਾਸੀ ਪੁਣੇ ਦੀ ਇੰਤਹਾ ਕਰ ਦਿੱਤੀ ਹੈ ਔਰ ਪੂਰੀ ਪਾਕਿਸਤਾਨੀ ਕੌਮ ਦਾ ਸਰ ਜਿਹੜਾ ਸ਼ਰਮ ਨਾਲ ਝੁਕ ਗਿਆ ਇਸ ਵਾਸਤੇ ਕਿ ਇੱਕ ਬੰਦੇ ਨੇ ਜਿਹੜਾ ਪਾਕਿਸਤਾਨ ਦੀ ਪਾਕਿਸਤਾਨ ਤੋਂ ਬਾਹਰ ਜਿਹੜੀ ਇੱਜ਼ਤ ਬਣੀ ਸੀ, ਜਿਹੜਾ ਵਕਾਰ ਬਣਿਆ ਸੀ, ਜਿਹੜਾ ਉਹਦਾ ਰੋਬ ਦਬਦਬਾ ਬਣਿਆ ਸੀ, ਉਹ ਸਾਰਾ ਮਿੱਟੀ 'ਚ ਮਿਲਾ ਦਿੱਤਾ। ਤੇ ਆਪਣਾ ਕਰਨਲ ਸਾਹਿਬ, ਮੈਂ ਪੁੱਛਣਾ ਤੁਹਾਨੂੰ ਕਿ ਇਹ ਜਿਹੜਾ ਮੇਰੇ ਕੋਲ ਇਤਲਾਹ ਹੈ ਕਿ ਅਮਨ ਮੁਆਹਦੇ ਦੇ ਤਹਿਤ ਜਿਹੜਾ ਹੁਣ ਤੱਕ ਪੰਜ ਲੱਖ ਫਲਸਤੀਨੀ ਜਿਹੜੇ ਨੇ ਉਹ ਗਜ਼ਾ ਦੀ ਸਰਜ਼ਮੀਨ ਤੇ ਪਹੁੰਚ ਗਏ ਨੇ। ਔਰ ਲੇਕਿਨ ਜਿਹੜਾ ਤੁਸੀਂ ਆਖਰ ਤੇ ਗੱਲ ਕੀਤੀ ਹੈ ਕਿ ਛੇ ਸੌ ਟਰੱਕ ਡੇਲੀ ਉੱਥੇ ਲਿਜਾਣ ਦੀ ਇਜਾਜ਼ਤ ਸੀ, ਇਹ ਭੁੱਖ ਦਾ ਜਿਹੜਾ ਨਤੀਜਾ ਹੈ, ਉਸ ਛੇ ਸੌ ਟਰੱਕ ਦੇ ਵਿੱਚੋਂ ਉੱਥੇ ਜਿਹੜਾ ਹੁਣ ਤੱਕ ਇੰਨੇ ਤਿੰਨ ਪੰਜ ਛੇ ਦਿਨ ਹੋ ਗਏ ਨੇ ਇਸ ਯਾਨੀ ਮੁਆਹਦੇ ਤੇ ਅਮਲ ਹੋਇਆ, ਹੁਣ ਤੱਕ ਸਿਰਫ ਬਾਰਾਂ ਟਰੱਕ ਜਿਹੜੇ ਨੇ ਉਹ ਜਾ ਚੁੱਕੇ ਨੇ, ਯਾਨੀ ਬਾਰਾਂ ਜਿਹੜਾ ਉਹ ਨੰਬਰ ਹੈ। ਕਿੱਥੇ ਛੇ ਸੌ ਟਰੱਕ ਡੇਲੀ ਜਾਣ ਦੀ ਉੱਥੇ ਮੁਆਹਦੇ ਦੇ ਵਿੱਚ ਲਿਖਿਆ ਗਿਆ ਸੀ। ਤੇ ਤੁਸੀਂ ਕੀ ਸਮਝਦੇ ਹੋ ਕਿ ਇਸ ਤਰ੍ਹਾਂ ਇਹ ਜਿਹੜੀ ਜਿਹੜੀ ਨਸਲ ਕੁਸ਼ੀ ਹੈ ਇਹ ਇੰਝ ਹੀ ਜਾਰੀ ਰਹੇਗੀ ਜਿਸ ਤਰ੍ਹਾਂ ਇਸਰਾਈਲ ਦੀ ਮਰਜ਼ੀ ਦੇ ਮੁਤਾਬਕ? ਉਹਨੂੰ ਤੇ ਬਹਾਨਾ ਚਾਹੀਦਾ।
ਦੇਖੋ ਜੀ, ਅਠਾਹਠ ਹਜ਼ਾਰ ਉੱਥੇ ਦੇਖੋ ਦੋ ਪੁਆਇੰਟ ਦੋ ਮਿਲੀਅਨ ਲੋਕ ਰਹਿੰਦੇ ਨੇ। ਜਗ੍ਹਾ ਕਿੰਨੀ ਕੁ ਆ? ਇਕਤਾਲੀ ਮੀਟਰ ਲੰਮੀ ਤੇ ਛੇ ਤੋਂ ਬਾਰਾਂ ਜਿਹੜਾ ਹੈਗਾ ਕਿਲੋਮੀਟਰ ਚੌੜਾ ਜਿਹੜਾ ਇਲਾਕਾ ਹੈ। ਔਰ ਇਹਨਾਂ ਨੇ ਜਿਹੜਾ ਹੈਗਾ ਤਿੰਨ ਚੀਜ਼ਾਂ ਹੁੰਦੀਆਂ, ਇੱਕ ਅਸੀਂ ਜਿਹੜਾ ਆਮ ਕਰਦੇ ਹਾਂ ਧਰਤੀ ਤੇ ਜਿਹੜੀ ਆ ਆਕਾਸ਼ ਤੇ ਜਿਹੜਾ ਸਮੁੰਦਰ ਆ, ਇਹਨਾਂ ਚਾਰ ਚੁਫੇਰੇ ਤੋਂ ਉਹਨੂੰ ਘੇਰਿਆ ਹੈਗਾ। ਅਜੇ ਤੱਕ ਉੱਥੇ ਖੁੱਲ੍ਹ ਕੋਈ ਨਹੀਂ ਦਿੱਤੀ। ਇਹਨਾਂ ਨੇ ਮੁਆਹਦੇ 'ਚ ਲਿਖਿਆ ਸੀ ਵੀ ਲਿਖਿਆ ਵੀ ਜਿਹਨੇ ਜਾਣਾ ਜਾਏ ਤੇ ਜਿਹਨੇ ਆਉਣਾ ਆਏ। ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪੰਜ ਲੱਖ ਲੋਕ ਵਾਪਸ ਆ ਗਏ ਵਿਚਾਰੇ, ਇਹ ਦੌੜਾ ਰਹੇ ਸੀ ਨਾ, ਗਾਜ਼ਾ ਦੇ ਉੱਤੇ ਹਮਲਾ ਕੀਤਾ ਤੇ ਦੌੜਾ ਰਹੇ ਸੀ ਲੋਕਾਂ ਨੂੰ। ਲੋਕਾਂ ਨੇ ਕਾਹਦਾ ਜਾਣਾ, ਲੋਕਾਂ ਕੋਲ ਜਾਣ ਦਾ ਕੋਈ ਪ੍ਰਬੰਧ ਹੀ ਨਹੀਂ। ਲੋਕਾਂ ਤੇ ਲੋਕਾਂ ਨੂੰ ਤੇ ਗੋਲੀਆਂ ਚਲਾ ਕੇ ਕਤਲ ਕਰ ਰਹੇ ਸੀ, ਨਸਲ ਕੁਸ਼ੀ ਕਰ ਰਹੇ ਸੀ। ਸੋ ਇਹ ਜਿਹੜਾ ਤੁਸੀਂ ਕਿਹਾ ਨਾ ਟਰੱਕਾਂ ਦਾ ਛੇ ਸੌ, ਇਹ ਮੈਨੂੰ ਪਤਾ ਇਸ ਗੱਲ ਦਾ।
ਜੀ
ਇਹ ਜਿਹੜੇ ਟਰੱਕ ਜਿਹੜੇ ਸੋਮਾਲੀਆ ਦੇ, ਜਿਸ ਤਰ੍ਹਾਂ ਸੋਮਾਲੀਆ ਦੇ ਹੈਗੇ ਨੇ ਨਾ ਜਿਹੜੇ ਧਾੜਵੀ ਨੇ, ਉਹ ਸੋਮਾਲੀਆ ਦੇ ਲਾਗੋਂ ਜਿਹੜਾ ਸਮੁੰਦਰ ਦੇ ਵਿੱਚ ਜਾਂਦੇ ਨੇ ਤੇ ਜਿਹੜੀਆਂ ਲਾਗੇ ਉੱਥੇ ਜਾਂਦੀਆਂ ਨੇ ਕਿਸ਼ਤੀਆਂ ਜਾਂ ਹੋਰ ਕੋਈ ਛੋਟੇ ਮੋਟੇ ਜਹਾਜ਼, ਉਹਨਾਂ ਦਾ ਕੰਮ ਹੈ ਉਹਨਾਂ ਨੂੰ ਲੁੱਟਣਾ। ਇਹ ਜਿਹੜੇ ਆ ਇੱਥੇ ਵੀ ਧਾੜਵੀ ਨੇ, ਜਦੋਂ ਟਰੱਕਾਂ ਦਾ ਕਾਇਨ ਜਾਂਦਾ, ਉਹ ਆਪਣਾ ਕਨਵਾਏ ਜਾਂਦਾ ਉਹਨਾਂ ਦਾ, ਹਾਂਜੀ, ਤੇ ਉਹ ਵਿੱਚੋਂ ਰਾਹ ਚੋਂ ਹੀ ਜਿਹੜੇ ਆ ਉਹਨਾਂ ਨੂੰ ਲੁੱਟ ਲੈਂਦੇ ਨੇ। ਹਾਂਜੀ, ਕਈਆਂ ਨੂੰ ਜਿਹੜਾ ਉਹਨਾਂ ਨੂੰ ਹਾਈਜੈਕ ਕਰਕੇ ਮਤਲਬ ਲੈ ਜਾਂਦੇ ਨੇ, ਹੋਰ ਕਿਸੇ ਪਾਸੇ ਲੈ ਜਾਂਦੇ ਨੇ। ਤੇ ਜਿਹੜੇ ਮਾੜੇ ਮੋਟੇ ਕੋਲ ਪਹੁੰਚਦੇ, ਜਿਸ ਤਰ੍ਹਾਂ ਤੁਸੀਂ ਪਹੁੰਚਦੇ, ਤੇ ਉੱਥੇ ਵੀ ਜਿਹੜੇ ਆ ਉਹ ਲੋਕੀ ਜਿਹੜੇ ਆ ਵਿਚਾਰੇ ਭੁੱਖੇ ਜਿਹੜੇ ਲੜਦੇ ਨੇ, ਕੋਈ ਉੱਥੇ ਸਿਸਟਮ ਨਹੀਂ ਗਾ, ਤੇ ਉਹਨਾਂ ਨੂੰ ਫਿਰ ਕੰਟਰੋਲ ਕਰਨ ਦੇ ਬਹਾਨੇ ਫਿਰ ਇਹ ਗੋਲੀਆਂ ਫਿਰ ਗੋਲੀਬਾਰੀ ਕਰਦੇ ਨੇ। ਦੱਸੋ ਲੋਕੀ ਕਰਨ ਤੇ ਕਰਨ ਕੀ?
ਜੀ ਕਾਲੂ ਸਾਹਿਬ, ਉੱਥੇ ਇਹ ਵੀ ਪਤਾ ਲੱਗਾ ਕਿ ਨਾਬਲੂਸ ਇੱਕ ਇਲਾਕਾ ਹੈ ਜਿੱਥੇ ਜਿਹੜਾ ਬਹੁਤ ਜ਼ਿਆਦਾ ਇਹਨਾਂ ਫਾਇਰਿੰਗ ਕੀਤੀ ਹੈ, ਬੰਬਾਰੀ ਵੀ ਕੀਤੀ ਹੈ, ਹੈਲੀਕਾਪਟਰਾਂ ਦੇ ਜ਼ਰੀਏ ਵੀ ਤੇ ਜੈਟ ਤਿਆਰਿਆਂ ਦੇ ਜ਼ਰੀਏ ਵੀ ਇਹਨਾਂ ਜਿਹੜੀ ਬੰਬਾਰੀ ਕੀਤੀ ਹੈ।
ਕੋਈ
ਨਾਬਲੂਸ ਇਲਾਕੇ 'ਚ ਕਾਫੀ ਫਲਸਤੀਨੀ ਸ਼ਹੀਦ ਹੋਏ ਨੇ। ਪਿਛਲੇ ਛੇ ਘੰਟਿਆਂ ਦੇ ਵਿੱਚ ਕਮ ਅਜ਼ ਕਮ ਛੇ ਫਲਸਤੀਨੀ ਜਿਹੜੇ ਨੇ ਉਹ ਉੱਥੇ ਮਜ਼ੀਦ ਜਿਹੜੇ ਨੇ ਸ਼ਹੀਦ ਕਰ ਦਿੱਤੇ ਗਏ ਨੇ। ਔਰ ਉਹਦੇ ਨਾਲ ਜਿਹੜੇ ਸ਼ਹੀਦ ਹੋਣ ਵਾਲੇ ਟੋਟਲ ਫਲਸਤੀਨੀ ਨੇ, ਉਹਨਾਂ ਦੀ ਤਾਦਾਦ ਅੱਜ ਜਿਹੜੀ ਹੁਣ ਅਸੀਂ ਬੈਠੇ ਗੱਲ ਕਰ ਰਹੇ ਹਾਂ, ਉਦੋਂ ਤੱਕ ਸਤਾਹਠ ਹਜ਼ਾਰ ਨੌ ਸੌ ਅਠੱਤੀ, sixty seven thousand nine hundred thirty eight ਜਿਹੜੀ ਹੋ ਗਈ ਹੈ। ਜ਼ਖਮੀਆਂ ਦੀ, ਹਰਟ ਜਿਹੜੇ ਹੋਏ ਨੇ, ਉਹਨਾਂ ਦੀ ਤਾਦਾਦ ਇੱਕ ਲੱਖ ਸੱਤਰ ਹਜ਼ਾਰ ਇੱਕ ਸੌ ਉਣਹੱਤਰ ਜਿਹੜੀ ਹੋ ਗਈ ਹੈ। ਤੇ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਜਿਹੜਾ ਇਨਸਾਨੀ ਸਾਡੀ ਤਾਰੀਖ ਹੈ, ਸਾਡੀ ਜਿਹੜੀ ਹਿਸਟਰੀ ਹੈ ਹਿਊਮਨ ਬੀਇੰਗ ਦੀ, ਬਣੀ ਨੌ ਇਨਸਾਨੀਅਤ ਦੀ, ਉਹਦੇ ਵਿੱਚ ਐਡਾ ਵੱਡੇ ਚੰਦ ਇੱਕ ਵੱਡੇ ਸਨਹੱਤ ਦੇ ਵਿੱਚ ਇਹ ਲਿਖਿਆ ਜਾਏਗਾ, ਜਿਸ ਵਿੱਚ ਜਦ ਕਿ ਉੱਥੇ ਹੁਣ ਜਿਹੜੇ ਨੇ ਗਿਆਰਾਂ ਸੌ ਤੇ ਉਨਤਾਲੀ ਜਿਹੜੇ ਨੇ ਉਹ ਇਸਰਾਈਲੀ ਜਿਹੜੇ ਹਲਾਕ ਹੋਏ ਸਨ ਸੱਤ ਅਕਤੂਬਰ ਨੂੰ, ਉਹਨਾਂ ਦੇ ਮੁਕਾਬਲੇ 'ਚ ਇਹ ਕੋਈ ਸੱਤਰ ਗੁਣਾ ਜਿਹੜਾ ਉਹਨਾਂ ਦੇ ਨਾਲ ਉਹਨਾਂ ਜਿਹੜਾ ਵਾਪਸ ਕੀਤਾ ਉਸ ਇਲਾਕੇ ਨੂੰ ਜਾਂ ਫਲਸਤੀਨੀਆਂ ਨੂੰ ਹੁਣ ਤੱਕ ਦੇ ਰਿਕਾਰਡ ਦੇ ਮੁਤਾਬਕ। ਤੁਸੀਂ ਕੀ ਸਮਝਦੇ ਹੋ ਕਿ ਇਹ ਇਹਦੀ ਕਿਤੇ ਰੋਕਿਆ ਜਾ ਸਕੇਗਾ? ਆਲਮੀ ਪ੍ਰੈਸ਼ਰ ਹੁਣ ਇਸ ਤੋਂ ਜ਼ਿਆਦਾ ਕੀ ਪਵੇ ਕਿ ਯੂ ਐਨ ਓ ਦੇ ਵਿੱਚ ਵੀ ਆਲਮੀ ਜਿਹੜਾ ਪ੍ਰੈਸ਼ਰ ਸੀ ਉਹ ਸਾਫ਼ ਪਿਆ ਨਜ਼ਰ ਆਉਂਦਾ ਸੀ ਕਿ ਇੱਕ ਸੌ ਇਕਾਨਵੇਂ ਕੰਟਰੀ ਇੱਕ ਪਾਸੇ ਨੇ ਤੇ ਸਿਰਫ ਇਸਰਾਈਲ ਔਰ ਅਮਰੀਕਾ ਜਿਹੜਾ ਉਹ ਇੱਕ ਪਾਸੇ ਨੇ। ਤੇ ਤੁਸੀਂ ਕੀ ਸਮਝਦੇ ਹੋ ਕਿ ਇਹ ਕਿੱਥੇ ਜਾ ਕੇ ਗੱਲ ਰੁਕੇਗੀ?
ਦੇਖੋ ਜੀ, ਕਿੱਡਾ ਵੱਡਾ ਡਰਾਮਾ ਕੀਤਾ ਕਿ ਪੰਜ ਛੇ ਜਿਸ ਤਰ੍ਹਾਂ ਆਸਟ੍ਰੇਲੀਆ ਵਾ, ਕੈਨੇਡਾ ਵਾ, ਯੂਕੇ ਆ, ਇਹਨਾਂ ਨੇ ਇੱਕ ਦਿਖਾਇਆ ਗਿਆ ਵੀ ਅਸੀਂ ਰੈਕੋਗਨਾਈਜ਼ ਕਰਨੇ ਆ ਪੈਲਸਟਾਈਨ, ਔਰ ਪੈਲਸਟਾਈਨ ਕੋਈ ਸਟੇਟ ਨਹੀਂ। ਉਹ ਕਹਿੰਦਾ ਸਟੇਟ ਰਹਿਣ ਨਹੀਂ ਦੇਣੀ। ਕਹਿੰਦੇ ਕਿਹਨੂੰ ਰੈਕੋਗਨਾਈਜ਼ ਕੀਤਾ? ਕਿਹੜੀ ਸਟੇਟ ਨੂੰ ਤੁਸੀਂ ਰੈਕੋਗਨਾਈਜ਼ ਕੀਤਾ? ਜੇ ਤੁਸੀਂ ਰੈਕੋਗਨਾਈਜ਼ ਕਰਦੇ ਜੇ ਤੇ ਕੀ ਉਹਨਾਂ ਦੇ ਨਾਲ ਤੁਸੀਂ ਆਪਣੇ ਐਮਬੈਸਡਰ ਜਿਹੜੇ ਹੈਗੇ ਰਾਜਦੂਤਕ ਸੰਬੰਧ ਕੀਤੇ ਨੇ? ਕੀ ਉੱਥੋਂ ਦੇ ਲੋਕਾਂ ਦੀ ਜਿਹੜੀ ਆ ਰਾਖੀ ਦੇ ਲਈ ਕੋਈ ਗੱਲ ਕੀਤੀ ਆ? ਇਹ ਜਿਹੜੀ ਯੂ ਐਨ ਓ ਤੇ ਜਿਹੜੀ ਹਾਈਜੈਕ ਕੀਤੀ ਹੈ ਤੇ ਸਾਰੀ ਬੰਦੀ ਬਣਾਈ ਆ, ਇਹ ਤਾਂ ਦਾਸੀ ਆ ਆਪਣੇ ਯੂ ਖਾਸ ਕਰਕੇ ਅਮਰੀਕਾ ਦੀ, ਤੇ ਦੂਸਰੇ ਜਿਹੜੇ ਰਸ਼ੀਆ ਤੇ ਚੀਨ ਜਿਹੜੇ ਆ, ਮੈਨੂੰ ਤੇ ਚੁੱਪ ਚੁੱਪ ਕਰਕੇ ਮੂੰਹ ਸੀ ਕੇ ਬੈਠੇ ਨੇ, ਕੁਝ ਵੀ ਨਹੀਂ ਕਰਨ ਜੋਗੇ ਸਾਰੇ ਜਿਹੜੇ ਹੈਗੇ ਆ। ਔਰ ਸਭ ਤੋਂ ਜ਼ਿਆਦਾ ਦੇਖੋ, ਜਿਹੜੇ ਸਤਵੰਜਾ ਤੁਹਾਡੇ ਜਿਹੜੇ ਮੁਸਲਮਾਨ ਕੰਟਰੀ ਨੇ, ਇਹ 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 ਜਿਹੜੇ ਨਾ ਪਿੱਠੂ ਜਿਹੜੇ ਆ, ਇਹਨਾਂ ਦੇ ਤੇ ਜ਼ਮੀਰ ਮਰ ਚੁੱਕੀ ਆ ਨਾ ਸਤਵੰਜਾ ਦੇਸ਼ਾਂ ਦੀ। ਇਹਨਾਂ ਨੇ ਤੁਹਾਡੇ ਸਾਹਮਣੇ ਉਹਨਾਂ ਨੂੰ ਤਾਂ ਮਤਲਬ ਤੁੰਬ ਤੁੰਬ ਕੇ ਮਾਰ ਰਹੇ ਨੇ, ਤੁਹਾਡੇ ਕੋਲ ਕੁਛ ਨਹੀਂ, ਤੁਸੀਂ ਰੋਕੋ ਰੋਕ ਵੀ ਨਹੀਂ ਸਕੇ, ਕਰ ਹੀ ਨਹੀਂ ਕੁਛ ਕਰ ਸਕੇ। ਹਾਂਜੀ, ਹੁਣ ਇਕੱਠੇ ਹੋਏ। ਮੈਂ ਅੱਜ ਤੋਂ ਪਾਕਿਸਤਾਨ ਦਾ ਹੀ ਸੁਣ ਰਹੇ ਸੀ ਖਬਰਾਂ, ਮੈਂ ਪਾਕਿਸਤਾਨ 'ਚ ਸੁਣ ਰਿਹਾ ਸੀ, ਉਹ ਬੰਦਾ ਕਹਿ ਰਿਹਾ ਸੀ, ਕਹਿੰਦਾ ਵੀ ਪ੍ਰੋਗਰਾਮ ਇਹ ਬਣਾਇਆ ਵੀ ਪਹਿਲਾਂ ਮਲੇਸ਼ੀਆ ਤੇ ਪਾਕ ਜਿਹੜਾ ਹੈਗਾ ਨਾ ਪਾਕਿਸਤਾਨ, ਇਹ ਕਰਨਗੇ ਇਸਰਾਈਲ ਨੂੰ, ਕਿਉਂਕਿ ਇਹਨਾਂ ਨੇ ਕੀਤਾ ਨਹੀਂ ਅਜੇ ਤੱਕ ਕੋਈ ਰੈਕੋਗਨਾਈਜ਼, ਇਹਨੂੰ ਕਰਨਗੇ ਰੈਕੋਗਨਾਈਜ਼ ਤੇ ਫਿਰ ਜਿਹੜਾ ਸਾਊਦੀ ਅਰਬ ਕਰੇਗਾ। ਹਾਂਜੀ, ਲਾਹਨਤ ਆ ਤੁਹਾਡੇ ਤੇ, ਤੁਸੀਂ ਜਿਹੜਾ ਜਿਹੜਾ ਮਤਲਬ ਇੱਕ ਕਮਿਊਨਿਟੀ ਨੂੰ ਜਿਹੜਾ ਨਸਲ ਕੁਸ਼ੀ ਕਰ ਰਹੇ ਜੇ। ਪਹਿਲਾਂ ਤੁਸੀਂ ਜਿਹੜਾ ਮੁਆਹਿਦਾ ਕੀਤਾ ਉਹ ਤੇ ਅਮਲ ਤੇ ਕਰਵਾ ਲਓ, ਤੁਸੀਂ ਉੱਥੇ ਬੈਠੇ ਸਾਰੇ ਜਾ ਕੇ ਚੌਧਰੀ ਬਣ ਕੇ। ਹਾਂਜੀ, ਅਮਲ ਕਰਨਾ। ਹੁਣ ਰਫਾ 'ਚ ਕਿਹਾ ਸੀਗਾ ਇਹਨਾਂ ਨੇ, ਕੱਲ੍ਹ ਇਹ ਵੀ ਪੜ੍ਹਿਆ ਸੀ ਵੀ ਰਫਾ ਵਾਲਾ ਜਿਹੜਾ ਹੈਗਾ ਉਹ ਉਧਰੋਂ ਵੀ ਜਿਹੜੀ ਆ ਉਹਨਾਂ ਨੂੰ ਭੇਜਿਆ ਜਾਣਗੇ ਟਰੱਕ ਵਗੈਰਾ ਜਿੱਦਾਂ ਤੱਕ ਉਹਨਾਂ ਨੂੰ। ਹੁਣ ਅਠਾਈ ਸੀਗੇ ਟਰੱਕ ਤੇ ਕਾਹਦੇ ਭੇਜਣੇ, ਅਠਾਈ ਸੀਗੇ ਹਸਪਤਾਲ ਇਹਨਾਂ ਕੋਲ, ਅਠਾਈ ਦੇ ਅਠਾਈ ਤਬਾਹ ਕਰ ਛੱਡੇ। ਹਾਂਜੀ, ਇਹਨਾਂ ਦਾ ਜਿਹੜੇ ਦੂਜੇ ਜਿਹੜੇ ਛੋਟੇ ਮੋਟੇ ਕੇਂਦਰ ਸੀਗੇ ਜਿੱਥੇ ਦਵਾਈ ਕੋਈ ਹੈ ਨਹੀਂ ਗੀ, ਹਾਂਜੀ, ਨਾ ਕੋਈ ਦਵਾਈਆਂ ਨੂੰ ਪਹੁੰਚਾਉਂਦਾ ਹੈਗਾ, ਨਾ ਕਿਸੇ ਦਾ ਪ੍ਰਬੰਧ ਹੈ। ਇਹ ਤਾਂ ਹੁੰਦਾ ਵੀ ਯੂ ਐਨ ਓ the agency ਕੋਈ ਹੋਵੇ, ਉਹਦੇ 'ਚ ਪੰਜ ਛੇ ਦੇਸ਼ ਹੋਣ, ਉਹਨਾਂ ਦੀ ਇੱਕ ਕਮੇਟੀ ਬਣੇ ਜਾਂ ਯੂ ਐਨ ਓ ਦੇ ਕੋਈ ਸਿਸਟਮ ਬਣੇ, ਉਹਨਾਂ ਦੇ ਥੱਲੇ ਫੌਜ ਵੀ ਉਹਨਾਂ ਦੀ ਯੂ ਐਨ ਓ ਦੀ ਆਏ ਵੱਖ ਵੱਖ ਦੇਸ਼ਾਂ ਦੀ, ਉੱਥੇ ਉਹ ਆਣ ਕੇ ਉੱਥੇ ਆਪਣਾ ਜਿਹੜਾ ਮਤਲਬ ਬੈਠੇ, ਔਰ ਇਹ ਜਿਹੜਾ ਸਾਰਾ ਜਿਹੜਾ ਰੋਟੀ ਪਾਣੀ ਦਾ ਸਿਸਟਮ, ਟਰੱਕ ਆਉਂਦੇ ਨੇ, ਜਾਂ ਜਿਹੜਾ ਦਵਾਈਆਂ ਦਾ ਸਿਸਟਮ ਆ, ਜਾਂ ਜਿਹੜਾ ਉਹਨਾਂ ਦੀ ਕੋਈ ਉਹਨਾਂ ਨੂੰ ਰਹਿਣ ਸਹਿਣ ਦੇ ਵਿਚਾਰੇ ਨੀਲੇ ਆਕਾਸ਼ ਥੱਲੇ ਸੌਂਦੇ ਨੇ, ਉਹਨਾਂ ਲਈ ਕੋਈ ਚੰਗੇ ਜਿਹੜੇ ਟੈਂਟ ਲਾ ਕੇ ਦੇਣੇ ਆ ਜਾਂ ਉਹਨਾਂ ਦੇ ਕੋਈ ਟਾਇਲਟ। ਗੱਲ ਅੱਜ ਮੈਂ ਪੜ੍ਹ ਰਿਹਾ ਸੀ, ਲੋਕੀ ਤੇ ਕਹਿ ਰਹੇ ਨੇ, ਕਹਿੰਦੇ ਕਿ ਕਿਸੇ ਨੇ ਸਾਨੂੰ ਇੱਕ ਦਾਣਾ, ਕੁਛ ਨੇ ਸਾਨੂੰ ਕੁਛ ਨਹੀਂ ਦੇਣਾ, ਜਿੰਨਾ ਚਿਰ ਸਾਡੀ ਧਰਤੀ ਤੇ ਅਸੀਂ ਆਪ ਅਨਾਜ ਨਾ ਉਗਾਇਆ, ਓਨਾ ਚਿਰ ਸਾਨੂੰ ਕਿਸੇ ਨੇ ਰੋਟੀ ਪਾਣੀ ਨਹੀਂ ਦੇਣਾ। ਮੈਂ ਤੇ ਤੁਹਾਡੇ ਉਹ ਸਤਵੰਜਾ ਦੇਸ਼ਾਂ ਨੂੰ ਲਾਹਨਤ ਆ ਤੁਹਾਡੇ, ਤੁਹਾਡੇ ਲੋਕ ਮਰ ਰਹੇ ਨੇ, ਤੁਹਾਡੇ ਲੋਕ ਜਿਹੜੇ ਆ ਉਹਨਾਂ ਦੇ ਸਾਰੇ, ਮੈਂ ਤਾਂ ਦੂਸਰਿਆਂ ਨੂੰ ਵੀ ਕਹਿੰਦਾ, ਲੋਕਾਈ ਨੂੰ ਕਹਿੰਦਾ, ਤਾਂ ਸਾਡੇ ਵੀ ਜਿਹੜੇ ਵਿਸ਼ਵ ਗੁਰੂ ਬਣਦੇ ਸਾਡੇ ਹਿੰਦੁਸਤਾਨ ਵਾਲੇ ਜਿਹੜੇ ਕਹਿ ਰਹੇ ਵੀ ਆਪਣੇ ਸਾਡੇ ਆਪਣੇ ਮੋਦੀ ਸਾਹਿਬ, ਹਾਂਜੀ, ਜਿਹੜੇ ਉੱਥੋਂ ਕਹਿੰਦੇ ਅਬ ਕੀ ਬਾਰ ਟਰੰਪ ਸਰਕਾਰ ਲੈ ਆਓ, ਟਰੰਪ ਟਰੰਪ ਜਿਹੜਾ ਤੁਹਾਡੇ ਨਾਲ ਖੇਡਾਂ ਕਰ ਰਿਹਾ, ਤੇ ਉਹ ਮਤਲਬ ਜਿਹੜਾ ਹੈਗਾ ਤੁਸੀਂ ਕੁਛ ਕੁਛ ਵੀ ਨਹੀਂ ਕਰ ਸਕੇ। ਤੁਹਾਡੇ ਸਾਹਮਣੇ ਇੱਕ ਜਿਹੜਾ ਛੋਟਾ ਜਿਹਾ ਖਿੱਤਾ ਹੈਗਾ, ਇਕਤਾਲੀ ਕਿਲੋਮੀਟਰ ਲੰਮਾ, ਛੇ ਤੋਂ ਬਾਰਾਂ ਜਿਹੜਾ ਹੈਗਾ, ਉਹ ਮਲੀਆ ਮੇਟ ਕਰ ਦਿੱਤਾ, ਧੀਆਂ ਭੈਣਾਂ ਦੀ ਬਰਬਾਦੀ ਕੀਤੀ ਆ, ਲੁੱਟਿਆ ਗਿਆ, ਮਾਰਿਆ ਗਿਆ ਉਹਨਾਂ ਨੇ, ਹਾਂਜੀ, ਬੱਚੇ ਜਿਹੜੇ ਆ ਉਹਨਾਂ ਦੀ ਸਭ ਤੋਂ ਵੱਡਾ ਗੁਨਾਹ ਦੁਨੀਆ ਦਾ ਐਡਾ। ਤੇ ਮੈਂ ਤੇ ਮੈਂ ਤੇ ਉਹ ਗੱਲ ਜਿਸ ਤਰ੍ਹਾਂ ਬਾਬੇ ਨਾਨਕ ਨੇ ਕਿਹਾ ਸੀ ਨਾ, ਬਾਬਰ ਜਦੋਂ ਆਇਆ, ਬਾਬਰ ਨੇ ਵੀ ਬੜਾ ਕੰਮ ਖਰਾਬ ਕੀਤਾ ਸੀ। ਬਾਬਰ ਨੇ ਜਦੋਂ ਹਮਲਾ ਕੀਤਾ ਤੇ ਉਹਨੇ ਵੀ ਨਹੀਂ ਕਿਸੇ ਦੇ ਵੇਖਿਆ, ਲੁੱਟ ਮਾਰ ਬੜੀ ਕੀਤੀ ਤੇ ਲੋਕਾਂ ਨੂੰ ਕੁੱਟਿਆ, ਮਾਰਿਆ, ਵੱਢਿਆ, ਜਿਹੜਾ ਕੋਈ ਬੱਚਾ ਆਇਆ, ਜਵਾਨ ਆਇਆ, ਛੱਡਿਆ ਨਹੀਂ। ਤੇ ਉਦੋਂ ਤਾਂ ਹੀ ਬਾਬੇ ਨਾਨਕ ਨੇ ਕਿਹਾ ਕਿਹਾ ਸੀਗਾ ਵੀ ਪਾਪ ਕੀ ਜੰਜ ਲੈ ਕਾਬਲੋਂ ਢਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਹਾਂਜੀ, ਤੇ ਇਹ ਇਹ ਉੱਥੋਂ ਕਾਬਲੋਂ ਆ ਆ ਗਿਆ ਪਾਪ ਕੀ ਜੰਜ ਲੈ ਕੇ ਤੇ ਜ਼ੋਰ ਨਾਲ ਲੋਕਾਂ ਨੂੰ ਦਬਾ ਕੇ ਤੇ ਜੋ ਖੋਹੀ ਜਾਣ ਡਿਆ ਸੋਨਾ ਚਾਂਦੀ ਜੋ ਕੋਈ ਲੱਭਦਾ ਹੈਗਾ। ਹਾਂਜੀ, ਤੇ ਇਹ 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 ਜਿਹੜਾ ਗੱਲ ਗੱਲ ਜਿਹੜੀ ਆ, ਮੈਂ ਉਹੀ ਗੱਲ ਮੈਨੂੰ ਉੱਥੇ ਗਾਜ਼ਾ ਦੇ ਵਿੱਚ ਲੱਗਣ ਡਈ ਆ ਕਿ ਉਹ ਪਾਪ ਕੀ ਜੰਜ ਜਿਹੜਾ ਇਜ਼ਰਾਈਲ ਲੈ ਕੇ ਆਇਆ ਤੇ ਜੋਰੀ ਸਾਰਾ ਕੁਝ ਕਰੀ ਜਾਣ ਡਿਆ, ਤੇ ਬਾਕੀ ਸਾਰੀ ਦੁਨੀਆ ਤੇ ਅਮਰੀਕਾ ਦਾ, ਤੇ ਅਮਰੀਕਾ ਨੂੰ ਕੀ ਆ, ਮੈਂ ਤੇ ਕੱਲ੍ਹ ਇਹ ਵੀ ਵੇਖ ਰਿਹਾ ਸੀ, ਅਮਰੀਕਾ ਤੇ ਹੁਣ ਆਹ ਜਿਹੜਾ ਜਿਹੜਾ ਪਾਕਿਸਤਾਨ ਦੇ ਵਿੱਚ ਤੇ ਜਿਹੜਾ ਹੋ ਗਿਆ, ਅੱਜ ਵੀ ਮੈਂ ਇੱਕ ਹੋਰ ਮੈਂ ਪੜ੍ਹ ਰਿਹਾ ਸੀ ਆਰਟੀਕਲ, ਬੜਾ ਵਧੀਆ ਸੀਗਾ ਵੀ ਉਹ ਕਿਉਂ ਕਬਜ਼ਾ ਕਰਨਾ, ਉਹ ਕਹਿਣ ਡਿਆ ਵੀ ਮੈਂ ਉੱਥੇ ਅਫਗਾਨਿਸਤਾਨ ਦਾ ਇੱਕ ਹਵਾਈ ਜਿਹੜਾ ਅੱਡਾ ਉੱਤੇ ਕਬਜ਼ਾ।
ਜੀ ਕਾਲੂ ਸਾਹਿਬ, ਇਹ ਤੁਹਾਡੀ ਗੱਲ ਠੀਕ ਹੈ।
ਉਹ ਜਦੋਂ
ਜਿਹੜੇ ਬਾਕੀ ਸਤਵੰਜਾ ਮੁਲਕ ਜਿਹੜੇ ਨੇ ਮੁਸਲਮਾਨਾਂ ਦੇ, ਸਤਵੰਜਾ ਨਹੀਂ, ਤਰਸਠ ਜਿਹੜੇ ਰੈਕਗਨਾਈਜ਼ ਕਰਦਾ, ਤੇ ਉਹਨਾਂ ਜਿਹੜੀਆਂ ਕੰਟਰੀ ਨੇ ਤਰਸਠ, ਉਹ ਵਾਕਈ ਇਸ ਟਾਈਮ ਚੂੜੀਆਂ ਪਾਉਣ ਦੇ ਕਾਬਲ ਹੋਈਆਂ ਨੇ, ਉਹਨਾਂ ਨੂੰ ਔਰਤਾਂ ਵਾਲੀਆਂ ਚੂੜੀਆਂ ਪਾ ਲੈਣੀਆਂ ਚਾਹੀਦੀਆਂ ਨੇ। ਲੇਕਿਨ ਗੱਲ ਤੇ ਇਹ ਵੇ ਕਿ ਦੋਸਤ ਦੋਸਤ ਨਾ ਰਹਾ, ਪਿਆਰ ਪਿਆਰ ਨਾ ਰਹਾ। ਇਹ ਜਿਹੜੇ ਫਲਸਤੀਨ ਦੇ ਵੀ ਦੋਸਤ ਸਨ, ਕਦੀ ਤੁਹਾਡਾ ਇੰਡੀਆ ਜਿਹੜਾ ਸਾਡਾ ਹਮਸਾਇਆ ਮੁਲਕ ਹੈ, ਉਹ ਵੀ ਬੜਾ ਉਹਦਾ ਹੁੰਦਾ ਸੀ, ਇਹ ਭੈਣ ਭਰਾ ਬਣੇ ਸਨ ਇੰਦਰਾ ਗਾਂਧੀ ਤੇ ਯਾਸਰ ਅਰਫਾਤ ਜਿਹੜੇ ਪੀ ਐਲ ਓ ਦੇ ਸਨ। ਤੇ ਇਹ ਸਾਰੀ ਉਮਰ ਹੀ ਜਿਹੜੀ ਹੈ ਜਿੰਨੀ ਹੁਣ ਤੱਕ ਦੇ ਅਗਰ ਸਤਵੰਜਾ ਈਅਰ ਹੋ ਗਏ ਨੇ ਸਾਨੂੰ ਅਲੱਗਾ ਹੋਇਆ, ਸੈਪਰੇਟ ਹੋਇਆ, ਉਹਨਾਂ ਚੋਂ ਕਮ ਸੇ ਕਮ ਪੈਂਹਠ ਸਾਲ ਜਿਹੜੇ ਨੇ ਉਹ ਇਹ ਫਲਸਤੀਨ ਦਾ ਦਮ ਭਰਦੇ ਰਹੇ ਨੇ ਭਾਰਤ ਵੀ।
ਔਰ ਅੱਜ ਭਾਰਤ ਜਿਹੜਾ ਉਹ ਜੱਫੀਆਂ ਪਾਉਂਦਾ ਹੈ ਨਤਨਯਾਹੂ ਨੂੰ। ਤੇ ਇੰਝ ਹੀ ਜਿਹੜੇ ਨੇ ਭੈੜੇ ਬੰਦੇ ਕਿਤੇ ਵੀ ਪੈਦਾ ਹੋ ਸਕਦੇ ਨੇ, ਉਹ Punjab 'ਚ ਹੋ ਸਕਦੇ ਨੇ, ਸਿੰਧ 'ਚ ਹੋ ਸਕਦੇ ਨੇ, ਗੁਜਰਾਤ 'ਚ ਹੋ ਸਕਦੇ ਨੇ, ਬਿਹਾਰ ਬੰਗਾਲ 'ਚ ਹੋ ਸਕਦੇ ਨੇ। ਭੈੜੇ ਬੰਦੇ ਕਿਤੇ ਵੀ ਪੈਦਾ ਹੋ ਸਕਦੇ ਨੇ। ਤੇ ਅਸੀਂ ਸਾਡਾ ਵਾਸਤਾ ਇਸ ਟਾਈਮ ਨਾ ਸਿਰਫ ਬਾਹਰ ਦੇ ਦੁਸ਼ਮਣ ਨਾਲ ਏ ਔਰ ਬਲਕਿ ਅੰਦਰ ਦੇ ਦੁਸ਼ਮਣ ਨਾਲ ਵੀ ਏ। ਤੇ ਜਿੱਥੋਂ ਤੱਕ ਵੇਖੋ ਜੀ, ਉਹ ਆਂਦੇ ਨੇ ਚਾਰ ਲਾਸ਼ਾਂ ਜਿਹੜੀਆਂ ਸਾਨੂੰ ਉਹ ਜਿਹੜੀਆਂ ਦਿਓ, ਉਹ ਜਿਹੜੇ ਇਸਰਾਈਲੀ ਜਿਹੜੇ ਸੋਲਜਰ ਮਾਰੇ ਗਏ ਸਨ, ਤੇ ਉਹ ਫਲਸਤੀਨੀ ਆਂਦੇ ਨੇ ਕਿ ਸਾਡੇ ਕੋਲ ਜਿਹੜਾ ਮਲਬਾ ਪਿਆ ਉੱਥੇ, ਤੁਹਾਂ ਵੇਖਿਆ ਜਿਵੇਂ ਖੰਡਰਾਤ ਇਨਸਾਨੀ ਦੁਨੀਆ ਦੀ ਤਾਰੀਖ ਦੇ ਉੱਤੇ ਐਡੇ ਵੱਡੇ ਖੰਡਰਾਤ ਤੁਹਾਨੂੰ ਕਿਸੇ ਯਾਨੀ ਇੰਝ ਲੱਗਦਾ ਜਿਵੇਂ ਕੋਈ ਸਦੀਆਂ ਪੁਰਾਣੇ ਆ ਕੋਈ ਦੇ ਉਜੜੇ ਦੇਸ਼ ਸੀ। ਔਰ ਉੱਥੇ ਇੱਕ ਮੁਖਤਾਤ ਅੰਦਾਜ਼ੇ ਦੇ ਮੁਤਾਬਕ ਯੂਰਪੀਅਨ ਲਿਖਦੇ ਨੇ ਕਿ ਪੰਜ ਕਰੋੜ ਪੰਜਾਹ ਲੱਖ ਟਨ ਮਲਬਾ ਜਿਹੜਾ ਨਾ ਉੱਤੇ ਇਨਫਰਾਸਟ੍ਰਕਚਰ ਟੁੱਟਿਆ ਭੱਜਿਆ, ਮਤਲਬ ਪੰਜ ਕਰੋੜ ਪੰਜਾਹ ਲੱਖ ਟਨ ਉਹ ਜਿਹੜਾ ਉਹ ਮਲਬਾ ਪਿਆ, ਉਹਦੇ ਥਾਂ ਲਾਸ਼ਾਂ ਦੱਬੀਆਂ ਨੇ। ਤੇ ਉਹ ਲਾਸ਼ਾਂ ਜਿਹੜੀਆਂ ਦੱਬੀਆਂ ਨੇ ਉਹਦੇ ਚੋਂ ਹੁਣ ਉਹ ਤਕਰੀਬਨ ਇੱਕ ਅੰਦਾਜ਼ੇ ਦੇ ਮੁਤਾਬਕ ਦਸ ਹਜ਼ਾਰ ਫਲਸਤੀਨੀ ਵੀ ਉਹ ਅੰਦੇਸ਼ਾ ਹੈ ਵੇ ਕਿ ਉਹਦੇ ਥੱਲੇ ਦੱਬਿਆ, ਯਾਨੀ ਲਾਜ਼ਮੀ ਗੱਲ ਹੈ ਉਹਨਾਂ ਦੀਆਂ ਹੱਡੀਆਂ ਹੋਣਗੀਆਂ, ਉਹਨਾਂ ਦੇ ਬਾਕੀਆਤ ਹੋਣਗੇ, ਲੇਕਿਨ ਉਹਦੇ ਸਾਰਿਆਂ ਦੇ ਵਿੱਚ ਉਹਦੀਆਂ ਡਿਮਾਂਡਾਂ ਵੱਧਦੀਆਂ ਜਾਣੀਆਂ ਨੇ ਇਸਰਾਈਲ ਦੀਆਂ। ਲੇਕਿਨ ਅਮਰੀਕਾ ਨੇ ਸਿਰਫ ਇਸ ਕੰਮ ਦੇ ਵਾਸਤੇ ਦੋ ਸੌ ਅਮਰੀਕੀ ਇਸ ਮੁਆਹਦੇ ਦੀ ਨਿਗਰਾਨੀ ਕਰ ਰਹੇ ਨੇ। ਕਿੱਡੀ ਹਾਸੇ ਵਾਲੀ ਤੇ ਇਹ ਮਜ਼ਾਕ ਵਾਲੀ ਗੱਲ ਨਹੀਂ ਹੈ, ਮਤਲਬ ਸੋਚਣ ਵਾਲੀ ਗੱਲ ਹੈ। ਸਿਰਫ ਦੋ ਸੌ ਅਮਰੀਕੀ ਨੂੰ ਇਸ ਕੰਮ ਤੇ ਤਾਇਨਾਤ ਕੀਤਾ ਹੈ, ਮਾਮੂਰ ਕੀਤਾ ਹੈ ਕਿ ਤੁਸੀਂ ਇਹਦਾ ਇਸ ਮੁਆਹਦੇ ਦਾ ਖਿਆਲ ਰੱਖਣਾ। ਤੇ ਇਹਦੇ ਜਿਹੜੇ ਨਤੀਜੇ ਨਿਕਲਣੇ ਨੇ ਕਾਹਲੋਂ ਸਾਹਿਬ, ਉਹ ਤੇ ਤੁਹਾਨੂੰ ਪਤਾ ਹੀ ਹੈ, ਲੇਕਿਨ ਤੁਸੀਂ ਕੀ ਸਮਝਦੇ ਹੋ ਕਿ ਕਿਆ ਭਾਰਤ ਇਹਦੇ 'ਚ ਆਪਣਾ ਕੀ ਕਿਰਦਾਰ ਅਦਾ ਕਰ ਸਕਦਾ ਹੈ ਜਾਂ ਉਹਨੂੰ ਕਰਨਾ ਚਾਹੀਦਾ ਹੈ? ਦੁਨੀਆ ਦੇ ਦੂਸਰਾ ਵੱਡਾ, ਬਲਕਿ ਪਹਿਲਾ ਵੱਡਾ ਮੁਲਕ ਜਿਹੜਾ ਪਾਪੂਲੇਸ਼ਨ ਦੇ ਲਿਹਾਜ਼ ਨਾਲ ਆਪਣੇ ਆਪ ਨੂੰ ਚੌਥਾ ਵੱਡਾ ਯਾਨੀ ਸਟੇਟ ਵੀ ਕਹਿਲਵਾਉਂਦਾ, ਮਈਸ਼ਤ ਵੀ ਉਹਦੀ ਇਕਨੋਮਿਕ ਉਹਦੀ ਜਿਹੜੀ ਚੌਥੀ ਵੱਡੀ ਇਕਨੋਮੀ ਦੁਨੀਆ ਦੀ, ਤੇ ਇੱਥੇ ਭਾਰਤ ਕੀ ਕਿਰਦਾਰ ਅਦਾ ਕਰ ਸਕਦਾ ਹੈ ਔਰ ਪਾਕਿਸਤਾਨ ਨੂੰ ਕੀ ਕਿਰਦਾਰ ਅਦਾ ਕਰਨਾ ਚਾਹੀਦਾ ਹੈ? ਕਿਆ ਤੁਸੀਂ ਇੱਥੇ ਇਹ ਮੇਰੇ ਆਖਰੀ ਸਵਾਲ ਨੂੰ ਥੋੜ੍ਹੀ ਜਿਹੀ ਰੋਸ਼ਨੀ ਪਾਓਗੇ?
ਦੇਖੋ ਜੀ, ਜਿੱਥੋਂ ਤੱਕ ਭਾਰਤ ਦਾ ਸਵਾਲ ਆ, ਭਾਰਤ ਦੇ ਵਿੱਚ ਜਦੋਂ ਸੱਤਾ ਸ਼ਕਤੀ ਬਦਲ ਚੁੱਕੀ ਆ, ਸਿਸਟਮ ਬਦਲ ਚੁੱਕਾ, ਸਾਨੂੰ ਪਤਾ ਯਾਸਰ ਅਰਫਾਤ ਯੋਧਾ ਜਦੋਂ ਆਇਆ ਵਾ ਤੇ ਪਿਸਤੌਲ ਸਣੇ ਉਹਨੇ ਸਾਡੀ ਪਾਰਲੀਮੈਂਟ ਨੂੰ ਜਿਹੜਾ ਵਾ ਐਡਰੈਸ ਕੀਤਾ ਸੀ। ਉਸ ਸਮੇਂ ਇਸ਼ੂ ਸੀਗਾ ਵੀ ਕੋਈ ਵੀ ਆਦਮੀ ਜਿਹੜਾ ਆਪਣਾ ਜਿਹੜਾ ਹਥਿਆਰ ਲੈ ਕੇ ਪਾਰਲੀਮੈਂਟ ਨੂੰ ਐਡਰੈਸ ਨਹੀਂ ਕਰ ਸਕਦਾ, ਭਾਵੇਂ ਉਹ ਪ੍ਰਾਈਮ ਮਿਨਿਸਟਰ ਹੋਵੇ ਤੇ ਭਾਵੇਂ ਕੋਈ ਸੰਸਦ ਜਾਂ ਕੋਈ ਮਿਨਿਸਟਰ ਹੋਵੇ ਜਾਂ ਕੋਈ ਬਾਹਰਲਾ ਕੋਈ ਵੀ ਪ੍ਰਾਹੁਣਾ ਹੋਵੇ ਜਿਹੜਾ ਹੈ। ਲੇਕਿਨ ਉਹਨੂੰ ਇਹ ਸਨਮਾਨ ਦਿੱਤਾ ਗਿਆ। ਜਿਹੜੀ ਤੁਸੀਂ ਗੱਲ ਕੀਤੀ ਆ, ਇੰਦਰਾ ਗਾਂਧੀ ਉਦੋਂ ਪ੍ਰਾਈਮ ਮਿਨਿਸਟਰ ਸੀ, ਬੜੀ ਉਹਨਾਂ ਨਾਲ ਉਹਨਾਂ ਦਾ ਮੁਹੱਬਤ ਪਿਆਰ ਸੀਗੀ ਤੇ ਉਹਨਾਂ ਨੂੰ ਉਸ ਯੋਧੇ ਨੂੰ, ਮੈਂ ਤੇ ਕਹਿੰਦਾ ਅੱਜ ਕਿਤੇ ਉਹੋ ਜਿਹਾ ਯੋਧਾ ਹੁੰਦਾ ਤੇ ਆਹ ਨੇਤਨਯਾਹੂ ਜਿਹੜਾ ਇਹਦਾ ਤੇ ਪਹਿਲਾਂ ਫਸਦਾ, ਇਹ ਨਹੀਂ ਸੀ ਉਹਨਾਂ ਨੇ ਉਹਨਾਂ ਨੇ ਅੱਜ ਤੱਕ ਜੀਣ ਦੇਣਾ ਇਹਨਾਂ ਨੂੰ। ਉਹ ਯੋਧੇ ਨੇ ਮੈਨੂੰ ਪਤਾ ਵੀ ਉਹਨੇ, ਮੈਨੂੰ ਚੰਗੀ ਤਰ੍ਹਾਂ ਪਤਾ, ਪਿਸਤੌਲ ਪਾਇਆ, ਮੈਂ ਦੇਖਿਆ, ਐਡਰੈਸ ਕੀਤਾ ਉਹਨੇ। ਤੋ ਉਹ ਇਹ ਹੁਣ ਕਿਉਂਕਿ ਸੱਤਾ ਬਦਲ ਗਈ ਆ, ਉਦੋਂ ਹੈਗਾ ਜੀ ਭਾਰਤ ਵਿੱਚ ਸੈਕੂਲਰਿਸਟ ਜਿਹੜੀਆਂ ਸ਼ਕਤੀਆਂ ਤਾਕਤ ਸੀਗੀਆਂ ਔਰ ਮੁਸਲਮਾਨ ਭਾਈਚਾਰੇ ਦਾ ਵੀ ਬੜਾ ਵੱਡਾ ਦਬਾਅ ਸੀ। ਦੇਖੋ, ਮੁਸਲਮਾਨ ਭਾਈਚਾਰੇ ਦੇ ਵਿੱਚੋਂ ਸਾਡੇ ਰਾਸ਼ਟਰਪਤੀ ਰਹੇ ਨੇ ਔਰ ਸਾਡੇ ਆਲਾ ਮੰਤਰੀ ਰਹੇ ਨੇ, ਚੀਫ ਮਿਨਿਸਟਰ ਰਹੇ ਨੇ, ਗਵਰਨਰ ਰਹੇ ਨੇ। ਲੇਕਿਨ ਹੁਣ ਉਹ ਜਿਹੜੀ ਚੀਜ਼ ਆ ਨਾ ਜਿਹੜੀ ਆ, ਹੁਣ ਇਹਦੇ ਵਿੱਚ ਜਿਹੜੇ ਸੱਜੇ ਪੱਖੀ ਜਿਹੜੇ ਨੇ, ਜਿਹੜੀਆਂ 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 ਅੱਜ ਦੀਆਂ ਸ਼ਕਤੀਆਂ ਨੇ ਜਾਂ ਜਿਹੜੀਆਂ ਹਿੰਦੂਤਵੀ ਸ਼ਕਤੀਆਂ ਨੇ, ਉਹ ਆ ਗਈਆਂ ਨੇ। ਉਹ ਇਹ ਮਹੱਤਵ ਨਹੀਂ ਇਹਨਾਂ ਦਿੰਦੀਆਂ। ਇਸ ਕਰਕੇ ਇਹ ਮੈਨੂੰ ਨਹੀਂ ਲੱਗਦਾ ਵੀ ਇੰਟਰਵੀਨ ਕਰਨ। ਨਾ ਹੀ ਮੋਦੀ ਸਾਹਿਬ ਮੋਦੀ ਸਾਹਿਬ ਹੋਣੀ ਜਿਹੜੇ ਨੇ ਟਰੰਪ ਦੀ ਮਰਜ਼ੀ ਬਗੈਰ ਇੰਟਰਵੀਨ ਕਰਨ ਦੀ ਸ਼ਕਤੀ ਨਹੀਂ ਰੱਖਦੇ, ਉਹਨਾਂ ਨਹੀਂ ਰੱਖਣਾ। ਤੇ ਜਿੱਥੇ ਚੀਨ ਵਰਗੇ ਤੇ ਰੂਸ ਵਰਗੇ ਚੁੱਪ ਕੀਤੇ, ਭਾਰਤ ਦੀ ਕੀ ਜਾਣੀ ਆ। ਰਹੀ ਗੱਲ ਤੁਹਾਡੇ ਜਿਹੜਾ ਵਾ ਆਹ ਜਿਹੜਾ ਤੁਹਾਡਾ ਪਾਕਿਸਤਾਨ ਆ, ਇਹ ਤਾਂ ਜਿਹੜਾ ਪਾਕਿਸਤਾਨ ਤਾਂ ਜਿਹੜਾ ਵਾ ਦੇਸ਼ ਹੈ, ਇਹ ਤੇ ਮਿੱਟੀ ਦਾ ਮਾਧੋ ਬਣ ਚੁੱਕਾ ਹੈ, ਨਹੀਂ ਇਹਦੇ ਵਿੱਚ ਕੁਛ ਵੀ। ਇਹ ਇਹਨਾਂ ਕੁਛ ਇਹਨਾਂ ਦੇ ਇੱਥੇ ਦੇ ਚਾਰ ਕਲਾਸਾਂ ਦਾ ਰਾਜ ਆ, ਇੱਕ ਤੇ ਮਿਲਟਰੀ ਦਾ ਨੰਬਰ ਇੱਕ, ਦੂਜੇ ਜਿਹੜੇ ਜ਼ਗੀਰਦਾਰ ਨੇ, ਤੀਜੇ ਜਿਹੜੇ ਆ ਮੁਲਾਣੇ ਨੇ, ਤੇ ਚੌਥੇ ਜਿਹੜੀ ਉੱਥੋਂ ਦੀ ਜਿਹੜੀ ਜਿਹੜੀ ਵੱਡੀ ਕਲਾਸ ਆ, ਐਲੀਟ ਕਲਾਸ ਆ, ਜਿਹੜੇ ਆਈ ਪੀ ਐਸ, I S, ਜਿਹੜੇ ਵੱਡੇ ਅਫਸਰ ਜਿਹੜੇ ਸਰਕਾਰ ਨੂੰ ਚਲਾ ਰਹੇ ਨੇ। ਉਹ ਥੋੜ੍ਹੇ ਜਿਹੇ ਲੋਕ ਨੇ,
ਬਿਊਰੋਕ੍ਰੇਸੀ ਤੁਹਾਡਾ ਮਤਲਬ ਹੈ?
ਦੀ ਆਵਾਜ਼ ਨਹੀਂ ਉੱਥੇ ਕੋਈ ਵੀ। ਇਸ ਕਰਕੇ ਇਹਨਾਂ ਕੋਲੋਂ ਅੱਜ ਕੱਲ੍ਹ ਤੇ ਜਿਹੜਾ ਮਨੀਰ ਆਹੂ ਜੀ, ਮਿਸਟਰ ਮਨੀਰ, ਆਸਮ ਮਨੀਰ, ਉਹ ਚੌਧਰੀ ਬਣਾਇਆ ਵੀ ਉਹ ਜਿਹੜਾ ਹੈਗਾ, ਹਾਂਜੀ, ਤੇ ਉਹ ਨੇ ਉਹ ਉਹ ਤਾਂ ਤੁਹਾਡਾ ਜਿਹੜਾ ਹੈਗਾ ਵਾ ਪ੍ਰਾਈਮ ਮਿਨਿਸਟਰ ਡੰਮੀ ਆ, ਸ਼ਾਹਬਾਜ਼ ਸ਼ਰੀਫ ਤੇ ਡੰਮੀ ਆ। ਹਾਂਜੀ, ਉੱਥੇ ਲੜਾਈ ਪਾ ਉੱਥੇ ਹੁਣ ਲੜਾਈ ਪੈ ਗਈ ਆ ਉਹਦੇ ਅਫਗਾਨਿਸਤਾਨ ਅਫਗਾਨਿਸਤਾਨ ਵਾਲੇ ਕੱਲ੍ਹ ਇਹਨਾਂ ਟੈਂਕ ਖੋਹ ਕੇ ਲੈ ਗਏ, ਬੜੇ ਵੱਡੇ ਲੜਾਕੇ ਬਣੇ, ਉਹ ਟੈਂਕ ਇਹਨਾਂ ਕੋਲ ਖੋਹ ਕੇ ਲੈ ਕਹਿੰਦੇ ਆਓ ਜਰਾ ਅੱਗੇ ਤੁਸੀਂ ਆਓ। ਹਾਂਜੀ, ਉਹ ਕਹਿੰਦੇ ਵੀ ਬੰਦੇ ਦੇ ਪੁੱਤ ਬਣ ਕੇ ਸਾਡੇ ਨਾਲ ਸ਼ਾਂਤੀ ਕਰੋ, ਨਹੀਂ ਤੇ ਫਿਰ ਇਹ ਲੜਾ ਆਹ ਰਾਹ ਜਿਹੜਾ ਫਿਰ ਲੜਾਈ ਦਾ ਫਿਰ ਇੰਝ ਹੀ ਹੋਣਾ। ਉਹਨਾਂ ਯੋਧਿਆਂ ਨੇ ਛੱਡਿਆ ਨਹੀਂ ਇੱਥੇ, ਨਾ ਰਸ਼ੀਆ ਵਾਲਿਆਂ ਨੂੰ ਉੱਥੇ ਬਹਿਣ ਦਿੱਤਾ, ਨਾ ਉੱਥੇ ਜਿਹੜਾ ਹੈਗਾ ਉਹਨਾਂ ਨੇ ਬਹਿਣ ਦਿੱਤਾ ਆਪਣੇ ਨੂੰ ਅਮਰੀਕੀਆਂ ਨੂੰ। ਹਾਂਜੀ, ਉੱਥੋਂ ਦੁੰਬ ਦਵਾ ਕੇ ਦੌੜੇ ਸਾਰੇ ਜਿਹੜੇ ਟਰੰਪ ਸਾਰੇ।
ਉਹ ਚਲੋ ਕਾਹਲੋਂ ਸਾਹਿਬ, ਇਹ ਗੱਲਾਂ ਤੇ ਇਹ ਗੱਲਾਂ ਤੇ ਖੈਰ ਇਸ ਮੰਚ ਤੇ ਕਰਨ ਵਾਲੀਆਂ ਨਹੀਂ, ਇਸ ਵਾਸਤੇ ਕਿ ਉਹ ਜਿੰਨੇ ਕੁ ਯੋਧੀ ਹੈ ਨੇ, ਸਾਨੂੰ ਸਾਰਾ ਪਤਾ ਉਹਨਾਂ ਦਾ, ਤੇ ਇਹ ਤੇ ਹੱਥਾਂ 'ਚ ਹੱਥ ਪੈਣਗੇ ਤੇ ਪਤਾ ਲੱਗ ਜਾਏਗਾ ਨਾ।
ਇਸ ਕਰਕੇ।
ਤੇ ਨਾਲੇ ਜਿਹੜੇ ਅੱਗੇ ਵੀ ਰਸ਼ੀਆ ਨੂੰ ਇਹਨਾਂ ਨਹੀਂ ਡੱਕਿਆ, ਉਹ ਸਾਰੇ ਪਾਕਿਸਤਾਨੀ ਜਾ ਕੇ ਉੱਥੇ ਰਸ਼ੀਆ ਨੂੰ ਡੱਕਿਆ। ਇਹਨਾਂ 'ਚ ਪਾਕਿਸਤਾਨ ਦੇ ਮਦਰਸੇ ਦੇ ਪਚਵੰਜਾ ਹਜ਼ਾਰ ਮਦਰਸੇ ਦੇ ਸਟੂਡੈਂਟ ਜਾ ਕੇ ਲੜੇ ਹਨ, ਜਿਨ੍ਹਾਂ ਦਾ ਨਾਂ ਅੱਜ ਤਾਲਿਬਾਨ ਹੈ। ਔਰ ਔਰ ਇਹੀ ਤਾਲਿਬਾਨ ਨੇ ਉਦੋਂ ਵੀ ਜਿਹੜਾ ਉਦੋਂ ਮੁਜਾਹਿਦੀਨ ਕਹਿਲਵਾਉਂਦੇ ਹਨ। ਖੈਰ, ਇਹ ਇੱਕ ਅਲੱਗਾ ਬਹਿਸ ਹੈ। ਸਾਡਾ ਮਤਲਬ ਅੱਜ ਦਾ ਜਿਹੜਾ ਸੀ, ਉਹ ਗਜ਼ਾ ਤੇ ਫਲਸਤੀਨ ਦੇ ਲੋਕਾਂ ਨੂੰ ਇਸ ਜਿਹੜਾ ਜੋ ਉਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਜੋ ਉਹਨਾਂ ਨਾਲ ਹੱਤਿਆਚਾਰੀ ਹੋ ਰਹੀ ਹੈ, ਜੋ ਉਹਨਾਂ ਨਾਲ ਜ਼ੁਲਮ ਹੋ ਰਿਹਾ, ਉਹਦੇ ਤੇ ਇੱਕ ਤਸਵੀਰ ਜਿਹੜੀ ਹੈ Punjab TV ਚੌਵੀ ਬਾਈ ਸੱਤ ਨੂੰ ਦੇ ਜਿਹੜੇ ਵੇਖਣ ਵਾਲੇ ਨੇ, ਜਿਹੜੇ ਨਾਜ਼ਰੀਨ ਨੇ, ਉਹਨਾਂ ਤੱਕ ਇਹ ਤਸਵੀਰ ਵਿਖਾਣਾ। ਉਹ ਤੁਹਾਡੇ ਜਿਹੇ ਕਾਹਲੋਂ ਸਾਹਿਬ ਇੱਕ ਜਿਹੜੇ ਬੜੇ ਮੁਦੱਬਰ ਲੋਕ ਨੇ, ਪੜ੍ਹੇ ਲਿਖੇ ਔਰ ਉੱਥੇ ਉਸ ਉਸਦੇ ਅਫੇਅਰਸ ਦੇ ਉੱਤੇ ਆਪਣੀ ਨਜ਼ਰ ਰੱਖਦੇ ਨੇ, ਉਹਨਾਂ ਲੋਕਾਂ ਦੀ ਗੱਲ ਜਿਹੜੀ ਏ ਫਲਸਤੀਨ ਦੇ ਲੋਕਾਂ ਤੱਕ, ਮੁਸਲਮਾਨਾਂ ਤੱਕ, ਇਸ ਖਿੱਤੇ ਦੇ ਲੋਕਾਂ ਤੱਕ, ਚਾਹੇ ਉਹ ਮੁਸਲਮਾਨ ਹੋਣ, ਹਿੰਦੂ ਹੋਣ, ਸਿੱਖ ਹੋਣ, ਈਸਾਈ ਹੋਣ, ਉਹਨਾਂ ਲੋਕਾਂ ਤੱਕ ਤੁਹਾਡੀ ਅੱਜ ਦੀ ਗੁਫ਼ਤਗੂ ਪਹੁੰਚਾਉਣਾ ਸੀ। ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਅੱਜ ਤੁਸੀਂ ਸਾਡੇ ਨਾਲ ਟਾਈਮ ਦਿੱਤਾ ਔਰ ਆਪਣੀ ਜਿਹੜੀਆਂ ਗੱਲਾਂ ਉਹ ਅੱਜ ਸਾਹਮਣੇ ਲਿਆ ਕੇ ਆਪਣੀ ਸੋਚ, ਆਪਣਾ ਜਜ਼ਬਾ ਜਿਹੜਾ ਤੁਸੀਂ ਉਸ ਸਾਹਮਣੇ ਲਿਆਂਦਾ, ਤੇ ਅਸੀਂ ਤਵੱਕੋ ਕਰਦੇ ਹਾਂ ਕਿ ਇਨਸ਼ਾਅੱਲਾ ਫਿਰ ਵੀ ਅਸੀਂ ਤੁਹਾਡੇ ਨਾਲ ਕਿਸੇ ਦਿਨ ਗੱਲ ਕਰਾਂਗੇ।
ਬਹੁਤ ਧੰਨਵਾਦ ਜੀ ਤੁਹਾਡਾ ਤੇ ਤੁਸੀਂ ਟਾਈਮ ਦਿੱਤਾ ਵਾ। ਤੇ ਬਾਕੀ ਗੱਲ ਇਹ ਆ ਵੀ ਤੁਸੀਂ ਜਿਹੜੀ ਗੱਲ ਕੀਤੀ ਆ, ਇਹ ਤਾਂ ਜਿਹੜਾ ਅਫਗਾਨਿਸਤਾਨ ਵਾਲਿਆਂ ਨੂੰ ਤੇ ਡੱਕਾ ਜਿਹੜਾ ਕਦੀ ਲਾਇਆ ਨਹੀਂ, ਜੇ ਉੱਧਰੋਂ ਕਿਸੇ ਨੂੰ ਲਾਇਆ ਨਹੀਂ ਤੇ ਪੰਜਾਬੀ ਹੀ ਲਾਇਆ ਸੀਗਾ। ਉਦੋਂ ਪੰਜਾਬੀ ਇਕੱਠੇ ਸੀਗੇ ਸਾਰੇ। ਹੁਣ ਤੇ ਪੰਜਾਬੀ ਸਾਰੀ ਦੁਨੀਆ ਤੇ ਆਪੇ ਹੀ ਪਾ- ਪਾਟੇ ਨੇ। ਅਸੀਂ ਤੇ ਚਾਹੁੰਦੇ ਹਾਂ ਸਾਰੇ, ਅਸੀਂ ਤੇ Punjab ਸਾਰੇ ਦੇ, ਭਾਵੇਂ ਉਹ ਹਿੰਦੂ, ਭਾਵੇਂ ਸਿੱਖ ਨੇ, ਭਾਵੇਂ ਮੁਸਲਮਾਨ ਨੇ, ਉਹ ਸਾਰੇ ਇਕੱਠੇ ਹੋਣ ਤੇ ਇਹ ਜਿਹੜੀ ਪੰਜਾਬੀ ਜਮਾਤ ਆ ਦੁਨੀਆ ਦੀ ਸਰਵਉੱਚ ਜਮਾਤ ਬਣੇ। ਤੇ ਦੂਜਾ ਮੈਂ ਇੱਕ ਗੱਲ ਹੋਰ ਮੈਸੇਜ ਦਿਆਂਗਾ, ਮੈਂ ਮੇਰੀ ਬੇਨਤੀ ਆ ਸਾਰੇ ਹੱਥ ਜੋੜ ਕੇ ਸਾਰੇ ਵਿਸ਼ਵ ਦੇ ਲੋਕਾਂ ਨੂੰ ਵੀ ਗਾਜ਼ਾ ਦੇ ਵਿੱਚ ਸ਼ਾਂਤੀ ਲਈ ਜਿਹੜੀ ਆ ਇੱਕ ਵੱਖਰੀ ਜਿਹੜੀ ਆ ਯੂ ਐਨ ਓ ਦੇ ਜਿਹੜੇ ਉਹਦੇ ਅਹ, ਆਪਣੇ ਥੱਲੇ ਇੱਕ ਫੌਜ ਜਿਹੜੀ ਆ ਵੱਖ-ਵੱਖ ਦੇਸ਼ਾਂ ਦੀ ਟੁ- ਟੁਕੜੀਆਂ ਜਿਹੜੀਆਂ ਨੇ ਉੱਥੇ ਭੇਜੀਆਂ ਜਾਣ, ਉਹ ਸਾਰਾ ਜਿਹੜਾ ਪ੍ਰਬੰਧ ਸੰਭਾਲਣ, ਜਿੰਨਾ ਚਿਰ ਉਹ ਯੂ ਐਨ ਓ ਦੇ ਰਾਹਨੁਮਾਈ ਥੱਲੇ ਜਿਹੜੇ ਬਾ- ਬਾਹਰ ਦੀਆਂ ਜਿਹੜੀਆਂ ਫੌਜਾਂ ਉੱਥੇ ਜਾ ਕੇ ਰਾਹ ਸੰਭਾਲੀਆਂ, ਉੱਥੋਂ ਦਾ ਜਿਹੜਾ ਇਕਦਾਦ ਉੱਥੇ ਤੇ ਉੱਥੇ ਲੋਕਾਂ ਨੂੰ ਜਿਹੜਾ ਉੱਥੋਂ ਦੇ ਦਵਾਈ ਦੇਣੀ ਆ, ਉਹਨਾਂ ਨੂੰ ਰੋਟੀ ਪਾਣੀ ਦਾ, ਉਹਨਾਂ ਦਾ ਰਹਿਣ ਸਹਿਣ ਦਾ, ਉਹਨਾਂ ਦੇ ਅੱਗੇ ਸਕੂਲਾਂ ਦੀ ਉਸਾਰੀ, ਉਹਨਾਂ ਦੇ ਘਰਾਂ ਦੀ ਉਸਾਰੀ, ਜਿਸ ਤਰ੍ਹਾਂ ਉੱਥੇ ਤਬਾਹੀ ਕੀਤੀ ਆ, ਅਸੀਂ ਕਹਿੰਦੇ ਆ ਵੀ ਇਹੋ ਜਿਹਾ ਸਿਸਟਮ ਇੱਕ ਬਣੇ। ਧੰਨਵਾਦ, thank you, ਬਹੁਤ ਧੰਨਵਾਦ।
Thank you ਜੀ, ਮਿਹਰਬਾਨੀ।